ਸਾਡੀ ਯੂਨੀਵਰਸਿਟੀ ਦੇ ਜੋ ਇੱਕ ਚੁਣਿੰਦਾ ਵਿਗਿਆਨਕ ਨੇ, ਜਿਹੜੇ ਜਿਹੜੇ ਨਵੀਆਂ ਵੈਰਾਈਟੀਆਂ ਲੈ ਕੇ ਵੀ ਹਮੇਸ਼ਾ ਤੁਹਾਡੇ ਕੋਲ ਪਹੁੰਚਦੇ ਨੇ, ਉਹਨਾਂ 'ਚ ਸ਼ੁਮਾਰ ਨੇ। ਡਾਕਟਰ ਸਾਹਿਬ, ਪਹਿਲਾਂ ਸਾਹਿਬ ਤੁਹਾਡਾ ਸਟੂਡੀਓ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਫਿਰ ਤੁਹਾਨੂੰ ਵਧਾਈਆਂ ਵੀ ਜੀ। ਡਾਕਟਰ ਸਾਹਿਬ ਨੂੰ ਨੈਸ਼ਨਲ ਲੈਵਲ 'ਤੇ ਇੱਕ ਵਧੀਆ ਅਵਾਰਡ ਵੀ ਮਿਲਿਆ, ਸੈਕਸ਼ਨ ਨੂੰ ਅਵਾਰਡ ਵੀ ਮਿਲਿਆ। ਉਹਦੇ ਲਈ ਤੁਹਾਡੀ ਜੋ ਚਿਰਾਂ ਦੀ ਮਿਹਨਤ ਹੈ, ਹੈ ਨਾ, ਸਾਲਾਂ ਦੀ, ਉਹ ਸਾਹਮਣੇ ਪੇਸ਼ ਹੁੰਦੀ ਹੈ।
Thank you ਜੀ। ਹਾਂਜੀ।
ਚਲੋ ਖੈਰ, ਆਪਾਂ ਗੱਲਬਾਤ ਸ਼ੁਰੂਆਤ ਕਰਦੇ ਹਾਂ। ਡਾਕਟਰ ਸਾਹਿਬ, ਮੇਲੇ ਸੰਬੰਧੀ ਆਪਾਂ ਗੱਲ ਕਰਦੇ ਹਾਂ ਨਾ। ਮੇਲੇ 'ਚ ਤੁਸੀਂ ਖਾਸ ਕਰਕੇ ਇੱਕ ਨਵੀਂ ਵੈਰਾਈਟੀ 826, ਉਹਦਾ ਇਹ ਕਦੋਂ ਵੀ ਕੌਮਾਂਤਰੀ ਪੱਧਰ ਤੇ ਰਿਲੀਜ਼ ਹੋ ਚੁੱਕੀ ਸੀ, ਹੁਣ ਤੁਸੀਂ ਨਵੀਂ ਦੇ ਰਹੇ ਹੋ, ਉਹਦੇ ਬਾਰੇ ਗੱਲ ਕਰੋ ਜੀ, ਕਣਕ ਦੀ ਵੈਰਾਈਟੀ ਦੀ।
ਹਾਂਜੀ ਅਨਿਲ ਜੀ, ਇੱਦਾਂ ਗੱਲ ਹੈਗੀ ਆ ਕਿ ਜਿੱਦਾਂ PBW 872, ਇਹ ਸਾਡੀ ਕਣਕ ਦੀ ਨਵੀਂ ਕਿਸਮ ਹੈ ਜੀ, ਜਿਹਦੀ ਸਿਫਾਰਸ਼ ਇਸ ਸਾਲ ਕੀਤੀ ਆ।
ਹਾਂਜੀ। ਹੂੰ। ਠੀਕ ਹੈ ਜੀ।
ਮੈਂ ਆਪਣੇ ਕਿਸਾਨ ਵੀਰਾਂ ਨੂੰ ਇੱਕ ਗੱਲ ਜ਼ਰੂਰ ਦੱਸਦਾ ਕਿ ਇਹ ਵੈਰਾਈਟੀ 2022 ਦੇ ਵਿੱਚ ਨੈਸ਼ਨਲ ਲੈਵਲ 'ਤੇ ਰਿਲੀਜ਼ ਹੋਈ ਸੀਗੀ।
ਹੂੰ। ਠੀਕ ਹੈ ਜੀ।
ਇਹ ਜਿਹੜੀ ਵੈਰਾਈਟੀ ਹੈਗੀ ਆ, ਉਦੋਂ ਸਾਡੇ ਨਾਲ ਅਨਿਲ ਜੀ ਕੀ ਹੈ ਕਿ ਕੋਆਰਡੀਨੇਟਿਡ ਟਰਾਇਲ ਹੁੰਦੇ ਨੇ ਜੀ ਸਾਰੇ ਭਾਰਤ ਦੇ ਵਿੱਚ।
ਹਾਂ ਹਾਂ, ਬਿਲਕੁਲ ਠੀਕ ਹੈ ਜੀ।
ਉਹਨਾਂ ਦੇ ਵਿੱਚ ਇੱਕ ਟਰਾਇਲ ਸ਼ੁਰੂ ਹੋਇਆ ਸੀ ਜਿਹਦੇ 'ਚ ਵੱਧ ਖਾਦਾਂ ਪਾ ਕੇ ਅਤੇ ਗਰੋਥ ਰੈਗੂਲੇਟਰ ਸਪਰੇਅ ਕਰਾ ਕੇ, ਬਿਮਾਰੀ ਤੋਂ ਸਪਰੇਅ ਕਰਾ ਕੇ 8 ਟਨ ਝਾੜ ਲੈਣਾ।
ਹੂੰ। ਠੀਕ ਹੈ ਜੀ।
ਅਤੇ ਉਹਦੇ ਵਿੱਚ ਇਹ ਵੈਰਾਈਟੀ ਨੇ ਆਪਣੇ 3 ਸਾਲ ਕੰਪਲੀਟ ਕੀਤੇ ਸੀਗੇ ਅਤੇ ਇਹ ਸਾਰੇ ਭਾਰਤ ਦੇ ਵਿੱਚ ਪਹਿਲੇ ਨੰਬਰ 'ਤੇ ਰਹੀ ਸੀਗੀ।
ਹੂੰ। ਅੱਛਾ।
ਪਰ ਉਹ ਕੀ ਸੀਗਾ ਕਿ ਵੱਧ ਖਾਦਾਂ ਦੇ ਨਾਲ ਸੀਗਾ ਉਹ ਜਿਹੜੇ ਉਹਦੇ ਐਕਸਪੈਰੀਮੈਂਟ ਹੋਏ ਸੀ।
ਹੂੰ ਹੂੰ।
ਪਰ ਤੁਹਾਨੂੰ ਪਤਾ ਕਿ ਆਪਣੀ ਜਿਹੜੀ ਯੂਨੀਵਰਸਿਟੀ ਹੈਗੀ ਹੈ, ਆਪਾਂ ਆਪਣੇ ਫਾਰਮਰਸ ਨੂੰ ਇਹ ਨਹੀਂ ਕਹਿੰਦੇ ਕਿ ਆਪਾਂ ਵੱਧ ਖਾਦ ਪਾ ਕੇ ਝਾੜ ਲਈਏ।
ਠੀਕ ਹੈ ਜੀ।
ਆਪਾਂ ਕਹਿੰਦੇ ਕਿ ਨੋਰਮਲ ਖਾਦ ਪਾਈਏ ਅਤੇ ਉਹਦੇ ਅੰਡਰ ਕਿੰਨਾ ਝਾੜ ਆਉਂਦਾ ਹੈਗਾ।
ਹੂੰ ਹੂੰ ਹੂੰ
ਇਹਦੇ ਰਿਲੇਟਿਡ ਅਸੀਂ ਕੀ ਕੀਤਾ ਸੀਗਾ ਜੀ, ਪਿਛਲੇ 3-4 ਸਾਲਾਂ ਤੋਂ ਅਸੀਂ ਤਜਰਬੇ ਕੀਤੇ ਨੇ, ਸਾਰੇ ਪੰਜਾਬ 'ਚ ਕੀਤੇ ਨੇ, ਆਪਣੇ ਇੱਥੇ ਯੂਨੀਵਰਸਿਟੀ 'ਚ ਕੀਤੇ ਸੀਗੇ ਕਿ ਨੋਰਮਲ ਖਾਦ ਜਿੱਦਾਂ ਆਪਾਂ 826 ਨੂੰ ਪਾਉਂਦੇ ਹਾਂ, 343 ਨੂੰ ਪਹਿਲਾਂ ਪਾਉਂਦੇ ਰਹੇ ਹਾਂ, ਜਾਂ ਜਿਹੜੀਆਂ ਵੀ ਆਪਣੀਆਂ ਵੈਰਾਈਟੀਆਂ ਚੱਲ ਰਹੀਆਂ ਨੇ ਜੀ, ਅਤੇ ਉਹਦੇ ਅੰਡਰ ਫਿਰ ਇਹਦੇ ਤਜਰਬੇ ਕੀਤੇ ਸੀਗੇ ਅਸੀਂ।
ਹੂੰ ਹੂੰ। ਜੀ। ਹੂੰ
ਅਤੇ ਇਸ ਸਾਲ ਸਾਡੇ 4 ਸਾਲ ਦੇ ਜਦ ਤਜਰਬੇ ਖਤਮ ਹੋ ਗਏ, ਉਹਨਾਂ ਦੇ ਬੇਸ 'ਤੇ ਫਿਰ ਅਸੀਂ ਇਹ ਵੈਰਾਈਟੀ ਦੀ ਜਿਹੜੀ ਸਿਫਾਰਸ਼ ਕੀਤੀ ਹੈ ਕਿ ਇਹਨੂੰ ਆਪਾਂ ਸਮੇਂ ਸਿਰ ਬੀਜਣਾ ਅਤੇ ਆਮ ਖਾਦਾਂ ਦੇ ਵਿੱਚ ਬੀਜਣਾ, ਆਪਾਂ ਜਿੰਨੀਆਂ ਆਪਾਂ ਨੋਰਮਲ ਖਾਦਾਂ ਪਾਉਂਦੇ ਹਾਂ।
ਹੂੰ ਹੂੰ ਹੂੰ। ਅੱਛਾ ਅੱਛਾ ਅੱਛਾ। ਡਾਕਟਰ ਸਾਹਿਬ, ਉਹਦੇ ਨਾਲ ਹੀ ਮਿਲਦਾ ਜੁਲਦਾ ਸਵਾਲ ਹੁੰਦਾ, ਹੁਣ ਜਿਹੜਾ ਇਹ ਤੁਸੀਂ ਵੈਰਾਈਟੀ ਨਵੀਂ ਦੇ ਰਹੇ ਹੋ, ਇਹ ਕਿਸਾਨ ਮੇਲੇ 'ਤੇ ਤੁਹਾਡੇ ਕੋਲ ਬੀਜ ਖੁੱਲ੍ਹਾ? ਕਿਉਂਕਿ ਇਹ ਕਈ ਵਾਰੀ ਸਾਡੇ ਕਿਸਾਨ ਵੀਰਾਂ ਦਾ ਉੱਦਾਂ ਆਉਂਦਾ ਵੀ ਹੈ ਵੀ ਤੁਸੀਂ ਬੀਜ ਦਿੰਦੇ ਹੋ ਜੀ, 2-2 ਕਿੱਲੋ ਬੀਜ ਦਿੰਦੇ ਹੋ, ਥੋੜ੍ਹਾ ਘੱਟ ਲੱਗਦਾ ਉਹਨਾਂ ਨੂੰ।
ਹਾਂਜੀ ਜੀ।
ਇਸ ਵਾਰ ਠੀਕ ਵੀ ਤਿਆਰ ਤਿਆਰ ਕੀਤਾ ਤੁਸੀਂ?
ਹਾਂ ਅਨਿਲ ਜੀ, ਆਹ ਤੁਹਾਡਾ ਸਵਾਲ ਬਹੁਤ ਵਧੀਆ ਹੈਗਾ।
ਹੂੰ।
ਗੱਲ ਕੀ ਹੈ ਕਿ ਤੁਹਾਨੂੰ ਕਿਸਾਨ ਵੀਰਾਂ ਨੂੰ ਯਾਦ ਹੋਊਗਾ ਕਿ ਜਦੋਂ ਅਸੀਂ 826 ਤੋਂ ਪਹਿਲਾਂ 2 ਕਿਲੋ ਬੀਜ ਦਿੱਤਾ, ਫਿਰ 15 ਕਿਲੋ ਬੀਜ ਦਿੱਤਾ, ਅਤੇ ਕਿਸਾਨ ਵੀਰ ਇਹ ਕਹਿੰਦੇ ਸੀਗੇ ਕਿ ਯਾਰ 2 ਕਿਲੋ ਬੀਜ ਦਾ ਹੁਣ ਅਸੀਂ ਕਿੱਦਾਂ ਬੀਜੀਏ, ਕੀ ਕਰੀਏ।
ਜੀ। ਹੂੰ।
ਇਸ ਕਰਕੇ ਇਹ ਕਿਸਮ ਅਸੀਂ ਪਿਛਲੇ ਸਾਲ ਵੀ ਦੇ ਸਕਦੇ ਸੀਗੇ, ਪਰ ਯੂਨੀਵਰਸਿਟੀ ਨੇ ਇਹੀ ਕੀਤਾ ਕਿ ਆਪਾਂ ਕਿਸਾਨ ਵੀਰਾਂ ਨੂੰ ਵੱਧ ਤੋਂ ਵੱਧ ਬੀਜ ਦੇਣਾ ਹੈਗਾ ਤਾਂ ਕਿ ਵੱਧ ਤੋਂ ਵੱਧ ਆਪਾਂ ਨੂੰ ਫਾਇਦਾ ਹੋ ਸਕੇ ਸੀਗਾ, ਹੈ ਨਾ, ਆਪਣੇ ਕਿਸਾਨ ਵੀਰਾਂ ਨੂੰ।
ਬਿਲਕੁਲ ਠੀਕ ਹੈ ਜੀ। ਹੂੰ ਹੂੰ। ਬਿਲਕੁਲ ਠੀਕ ਹੈ ਜੀ। ਹੂੰ ਹੂੰ
ਇਸ ਲਈ ਐਤਕੀ ਯੂਨੀਵਰਸਿਟੀ ਕੋਲ ਇਹਦਾ ਬਥੇਰਾ ਬੀਜ ਹੈਗਾ ਜੀ।
ਹੂੰ
ਅਤੇ ਜਿਹੜਾ ਆਪਣਾ ਕੱਲ੍ਹ ਨੂੰ ਮੇਲਾ ਸ਼ੁਰੂ ਹੋ ਰਿਹਾ ਆਪਣੇ ਇੱਥੇ ਦਾ ਆਪਣੇ ਦਾ ਹੈ ਨਾ ਜੀ, PAU ਦਾ, ਅਤੇ ਜਿਹੜਾ ਇੱਕ ਫਰੀਦਕੋਟ ਹੋ ਚੁੱਕਿਆ, ਬੱਲੋਵਾਲ ਸੌਂਕੜੀ ਹੋ ਚੁੱਕਿਆ, ਉੱਥੇ ਦੀ 40 ਕਿੱਲੋ ਦੀ ਪੈਕਿੰਗ ਸੀਡ ਦੀ ਮਿਲ ਚੁੱਕੀ ਹੈ ਜੀ।
ਹੂੰ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਅਤੇ ਕੱਲ੍ਹ ਜਿਹੜਾ ਹੈਗਾ 20 ਕਿੱਲੋ ਦੀ ਵੀ ਪੈਕਿੰਗ ਹੈਗੀ ਆ ਅਤੇ 40 ਕਿੱਲੋ ਦੀ ਵੀ ਪੈਕਿੰਗ ਹੈਗੀ ਆ। ਅਤੇ ਬਥੇਰਾ ਸੀਡ ਆ, ਕਿਸਾਨ ਵੀਰ ਆਉਣ ਅਤੇ ਮੇਲੇ 'ਤੇ ਆ ਕੇ ਬੀਜ ਇੱਕ ਵਾਰ ਜ਼ਰੂਰ ਲੈ ਕੇ ਜਾਣ।
ਅੱਛਾ। Very good. Doctor ਸਾਹਿਬ, ਲੱਗੇ ਤਾਂ ਹੁਣ ਤੁਸੀਂ 826 ਦੀ ਜ਼ਿਕਰ ਕੀਤਾ, 826 ਤੇ ਜਿਹੜੀ ਨਵੀਂ ਵੈਰਾਈਟੀ, ਉਹਨਾਂ ਦੋਵਾਂ ਦੀ ਵਿਸ਼ੇਸ਼ਤਾ ਹੀ ਹੈ, ਉਹਨਾਂ ਬਾਰੇ ਦੱਸ ਦਿਓ ਜੀ ਪਲੀਜ਼।
ਇਹਦੇ 'ਚ ਸ਼ਰਮਾ ਜੀ ਇੱਦਾਂ ਕਿ ਪਹਿਲਾਂ ਆਪਾਂ 872 ਦੀ ਗੱਲ ਕਰ ਲੈਂਦੇ, ਕਿਉਂਕਿ ਆਪਾਂ ਉਹਦਾ ਕੱਲ੍ਹ ਨੂੰ ਬੀਜ ਦੇ ਰਹੇ ਹੈਗੇ ਆ।
ਬਿਲਕੁਲ ਠੀਕ ਹੈ ਜੀ, ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਤੇ ਇਹ ਜਿਹੜੀ 872 ਕਿਸਮ ਹੈਗੀ ਆ ਕਿਸਾਨ ਵੀਰੋ, ਇੱਕ ਗੱਲ ਦਾ ਤੁਸੀਂ ਭਰਾਵੋ ਜ਼ਰੂਰ ਧਿਆਨ ਰੱਖਣਾ ਕਿ ਇਹਦੇ 'ਚ ਕੋਈ ਵੱਧ ਖਾਦ ਨਹੀਂ ਪਾਉਣੀ ਹੈਗੀ, ਤੇ ਇਹਨੂੰ ਜਿਹੜਾ ਹੈਗਾ ਆਪਾਂ ਸਮੇਂ ਸਿਰ ਆਪਾਂ 25 ਅਕਤੂਬਰ ਤੋਂ ਲੈ ਕੇ ਇਹਦੀ 25 ਨਵੰਬਰ ਤੱਕ ਬਿਜਾਈ ਆਰਾਮ ਨਾਲ ਕਰ ਸਕਦੇ ਹਾਂ।
ਹੂੰ ਹੂੰ
ਤੇ ਇਹਦਾ ਜਿਹੜਾ ਝਾੜ ਅਸੀਂ, ਹਾਂ ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਦੱਸਣੀ ਆ ਕਿ ਕੀ ਹੁੰਦਾ ਅੱਜ ਕੱਲ੍ਹ ਫਾਰਮਰ ਜਿਹੜਾ ਬੜਾ ਹੀ ਨਾ ਕਨਫਿਊਜ਼ ਹੋ ਰਿਹਾ ਕਿ ਪੋਟੈਂਸ਼ੀਅਲ ਯੀਲਡ ਤੇ ਐਵਰੇਜ ਯੀਲਡ ਕੀ ਆ।
ਬਿਲਕੁਲ ਜੀ। ਯੈਸ, ਉਹ ਬੜੀ ਵੱਡੀ ਗੱਲ ਹੈ ਜੀ।
ਤੇ ਅਸੀਂ ਜਿਹੜੀ ਆ ਸਿਰਫ ਐਵਰੇਜ ਯੀਲਡ ਦੱਸਣੀ ਹੈ।
ਇਹ ਮੈਂ ਵਿਸ਼ੇਸ਼ ਕਰਕੇ ਆਪਣੇ ਸਾਰੇ ਪਾਠਕਾਂ ਨੂੰ ਵੀ ਦੱਸਣਾ ਚਾਹੁੰਦਾ, ਕਿਉਂਕਿ ਚਲੋ ਹਰ ਇੱਕ ਦੇ ਵੀ ਗੱਲ ਵੀ ਆਪਣਾ ਰਿਜ਼ਕ ਲੈ ਕੇ ਜਾਣਾ ਹੁੰਦਾ।
ਹਾਂਜੀ,
ਕਈਆਂ ਨੇ ਆਪਣਾ ਸਵਾਰਥਪੁਣਾ ਸ਼ੋਅ ਕਰਕੇ ਉਹ ਦੱਸਦੇ ਨੇ ਸਾਡੀਆਂ ਵੈਰਾਈਟੀਆਂ ਜਿਹੜੀਆਂ ਕਿਤੋਂ ਬਾਹਰੋਂ ਆਈਆਂ, ਇਹਦੇ ਵਿੱਚ ਇੰਨਾ ਵੀ ਝਾੜ ਨਿਕਲਦਾ। ਉਹੀ ਪੋਟੈਂਸ਼ੀਅਲ ਯੀਲਡ ਤੇ ਐਵਰੇਜ ਯੀਲਡ, ਪੋਟੈਂਸ਼ੀਅਲ ਵੱਧ ਤੋਂ ਵੱਧ ਕਿੰਨਾ ਲੈ ਸਕਦੇ। ਐਵਰੇਜ ਅਸੀਂ ਪੰਜਾਬ ਦੇ ਵੱਖ ਵੱਖ ਖੂੰਜਿਆਂ 'ਚ ਜੋ ਅਸੀਂ ਵੀ ਝਾੜ ਲਿਆ ਉਹਦੀ ਐਵਰੇਜ, ਉਹਦੇ ਬਾਰੇ ਡਾਕਟਰ ਸਾਹਿਬ ਜ਼ਿਕਰ ਕਰੇ। ਡਾਕਟਰ ਸਾਹਿਬ, ਤੁਸੀਂ ਤੁਹਾਡੇ ਮੂੰਹੋਂ ਉਹ ਗੱਲ ਜ਼ਿਆਦਾ ਸ਼ੁਭਦੀ, ਪਲੀਜ਼ ਉਹ ਦੱਸਿਓ ਜੀ।
ਨਹੀਂ ਤੁਸੀਂ ਬਹੁਤ ਵਧੀਆ ਦੱਸਿਆ ਜੀ।
ਭਰਮ ਬਹੁਤ ਫੈਲਾਉਂਦੇ ਨੇ ਜੀ ਵੀ ਉਹ ਉਹਦੇ ਬਾਰੇ ਸਾਨੂੰ ਸਾਰਾ ਸੁਚੇਤ ਹੋਣਾ ਚਾਹੀਦਾ।
ਤੇ ਹਾਂਜੀ ਹਾਂ, ਇਹ ਜ਼ਿਆਦਾਤਰ ਹੁੰਦਾ ਐਵਰੇਜ ਯੀਲਡ।
ਹਾਂਜੀ।
ਕਿਸਾਨ ਵੀਰੋ, ਆਪਾਂ ਯੂਨੀਵਰਸਿਟੀ ਹਮੇਸ਼ਾ ਐਵਰੇਜ ਯੀਲਡ 'ਤੇ ਜ਼ੋਰ ਦਿੰਦੀ ਆ, ਕਿਉਂਕਿ ਸਾਰੇ ਪੰਜਾਬ ਦੇ ਵਿੱਚ ਕਿਤੇ ਜ਼ਮੀਨਾਂ ਵਧੀਆ ਨੇ, ਕਿਤੇ ਮਾੜਾ ਮੋਟਾ ਥੋੜ੍ਹਾ ਘੱਟ ਹੈ।
ਹੂੰ
ਤੇ ਕਿੰਨਾ ਹੈ ਆਪਣਾ ਕੀ ਫਰੀਦਕੋਟ ਤੋਂ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਤੱਕ, ਤੇ ਸ੍ਰੀ ਮੁਕਤਸਰ ਸਾਹਿਬ ਤੋਂ ਲੈ ਕੇ ਰੋਪੜ ਤੱਕ ਜਿੰਨੇ ਵੀ ਤਜਰਬੇ ਕੀਤੇ ਗਏ, ਸਾਰਾ ਝਾੜ ਮਿਲਾ ਕੇ ਕਿੰਨਾ ਐਵਰੇਜ ਆਈ ਹੈ, ਆਪਾਂ ਉਹੀ ਆਪਣੀ ਬੁੱਕ ਵਿੱਚ ਵੀ ਲਿਖਿਆ ਹੁੰਦਾ ਜੀ, ਕਿਤਾਬ 'ਚ ਵੀ ਲਿਖਿਆ ਹੁੰਦਾ।
ਜੀ ਜੀ। ਹੂੰ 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 ਹੂੰ
ਤੇ ਜਿਹੜੀ ਪੋਟੈਂਸ਼ੀਅਲ ਯੀਲਡ ਹੁੰਦੀ ਹੈ ਕਿ ਜੇ ਉਹ ਵੈਰਾਈਟੀ ਕਿੱਥੇ ਤੱਕ ਝਾੜ ਦੇ ਸਕਦੀ, ਤੇ ਪੋਟੈਂਸ਼ੀਅਲ ਯੀਲਡ ਜ਼ਿਆਦਾ ਥੋੜ੍ਹੇ ਏਰੀਆ 'ਚ ਕੱਢੀ ਜਾਂਦੀ ਆ, ਅੱਧੇ ਕਿੱਲੇ 'ਚ ਜਾਂ ਉਹ ਤੋਂ ਘੱਟ ਏਰੀਆ ਦੇ ਵਿੱਚ ਜਿਹੜੀ ਹੈ ਕਿ ਵੱਧ ਤੋਂ ਵੱਧ ਕਿੰਨੀ ਯੀਲਡ ਆ ਗਈ, ਉਹਨੂੰ ਪੋਟੈਂਸ਼ੀਅਲ ਯੀਲਡ ਕਹਿੰਦੇ ਆ।
ਹੂੰ
ਤੇ ਹੁਣ ਗੱਲ ਆਪਣੀ ਹੋ ਰਹੀ ਸੀ ਕਿ 872 ਦੀਆਂ ਵਿਸ਼ੇਸ਼ਤਾਵਾਂ ਦੀ, ਜਿਹਦੀ ਕਿਸਾਨ ਵੀਰੋ ਇਹਦੀ ਐਵਰੇਜ ਹੈਗੀ ਆ, ਔਸਤ ਯੀਲਡ ਹੈਗੀ ਆ ਇਹਦੀ ਤਕਰੀਬਨ 24.5 ਕੁਇੰਟਲ ਆ, ਪਰ ਇਹ ਵੈਰਾਈਟੀ 26-27 ਕੁਇੰਟਲ ਤੱਕ ਆਰਾਮ ਨਾਲ ਝਾੜ ਦੇ ਦੂਗੀ।
ਹੂੰ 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 ਅੱਛਾ।
ਤੇ ਦੂਜੀ ਗੱਲ ਹੈਗੀ ਆ ਕਿ ਇਹ ਲੰਮਾ ਸਮਾਂ ਲੈਣ ਵਾਲੀ ਕਿਸਮ ਹੈ, ਕੋਈ ਫਿਕਰ ਨਹੀਂ ਕਰਨਾ ਕਿ ਅਸੀਂ ਜੇ ਇਹਨੂੰ ਥੋੜ੍ਹੇ ਸਮੇਂ, ਇਹਨੂੰ 25 ਅਕਤੂਬਰ ਤੋਂ ਲੈ ਕੇ ਆਪਾਂ ਇਹਦੀ ਬਿਜਾਈ ਕਰ ਸਕਦੇ ਹਾਂ।
ਹੂੰ
152 ਦਿਨਾਂ 'ਚ ਇਹ ਅਨਿਲ ਜੀ ਪੱਕ ਜਾਂਦੀ ਆ।
Very good.
ਤੇ ਇਹਦਾ ਜਿਹੜਾ ਮੇਨ ਹੈ ਹੈਕਟੋਲੀਟਰ weight ਹੁੰਦਾ ਜੀ, ਕਿ ਦਾਣਿਆਂ ਦਾ ਭਾਰ ਉਹ ਵੀ ਇਹਦਾ ਵੱਧ ਹੈ, ਕਿਉਂਕਿ ਜੇ ਦਾਣਿਆਂ ਦਾ ਭਾਰ ਵੱਧ ਹੋਵੇ ਤਾਂ ਆਟੇ ਦੀ ਅਵੇਲੇਬਿਲਟੀ ਜਿਹੜੀ ਆ ਉਹ ਵੀ ਵੱਧ ਜਾਂਦੀ ਹੈ ਜੀ।
ਹੂੰ ਹੂੰ
ਤੇ ਦੂਜਾ ਇਹ ਬਿਮਾਰੀਆਂ ਦਾ, ਚਾਹੇ ਪੀਲੀ ਘੁੰਗੀ ਆ, ਚਾਹੇ ਦੂਜੀ ਹੈਗੀ ਆਪਣੀ ਭੂਰੀ ਹੈਗੀ ਆ ਜੀ, ਇਹ ਬਹੁਤ ਵਧੀਆ ਉਹਨਾਂ ਦਾ ਮੁਕਾਬਲਾ ਇਹ ਵੈਰਾਈਟੀ ਜਿਹੜੀ ਹੈ ਉਹ ਕਰ ਸਕਦੀ ਆ।
ਬਿਲਕੁਲ ਠੀਕ ਹੈ ਜੀ।
ਇਹ ਮੇਨ ਵਿਸ਼ੇਸ਼ਤਾ ਹੈਗੀ ਆ, ਤਾਂ ਹੀ ਹੈਗੀ 872। ਜਿੱਦਾਂ ਕਿਸਾਨ ਵੀਰਾਂ ਨੇ 826 ਨੂੰ ਬਹੁਤ ਪਿਆਰ ਦਿੱਤਾ ਤੇ ਬਹੁਤ ਜ਼ਿਆਦਾ ਰਕਬਾ ਜਿਹੜਾ ਹੁਣ 40% ਦੇ ਤਕਰੀਬਨ ਜਿਹੜਾ ਇਲਾਕਾ ਹੈਗਾ ਨਾ ਜੀ ਆਪਣਾ 826 ਦੇ ਅਧੀਨ ਪਿੱਛੇ 24-25 ਵਾਲੇ ਸੀਜ਼ਨ 'ਚ ਹੋ ਗਿਆ ਸੀਗਾ।
ਹੂੰ ਜੀ।
ਉਹਦਾ ਹੈ ਕਿ ਕਿਸਾਨ ਵੀਰ ਵੱਧ ਤੋਂ ਵੱਧ ਇਸ ਵੈਰਾਈਟੀ ਦਾ ਫਾਇਦਾ ਉਠਾਉਣ ਤੇ ਵੱਧ ਤੋਂ ਵੱਧ ਜਿਹੜਾ ਹੈ ਇਹਦਾ ਸੀਡ ਕੱਲ੍ਹ ਨੂੰ ਜਿਹੜਾ ਯੂਨੀਵਰਸਿਟੀ ਤੋਂ ਪ੍ਰਾਪਤ ਕਰ ਸਕਦੇ।
ਅੱਛਾ ਡਾਕਟਰ ਸਾਹਿਬ, ਹੁਣ ਗੱਲ ਅੱਗੋਂ ਫਿਰ ਮੁੜਦੀ ਜੀ, ਹੁਣ ਇਹਨਾਂ ਦਾ ਵੀ ਤੁਸੀਂ ਕਹਿੰਦਾ ਵੀ ਆਪਾਂ ਨੂੰ ਮੇਲੇ ਤੇ ਮਿਲੇਗਾ, ਹੁਣ ਮੇਲੇ ਤੋਂ ਇਲਾਵਾ ਜੇ ਅੱਗੇ ਪਿੱਛੇ ਵੀ ਹੋਵੇ ਤਾਂ ਮਿਲ ਜੂਗਾ ਜੀ?
ਹਾਂਜੀ, ਇਹ ਮੈਂ ਦੱਸਣਾ ਚਾਹੁੰਦਾ, ਇੱਕ ਆਪਣਾ ਮੇਲਾ ਹਾਲੇ ਬਠਿੰਡੇ ਰਹਿੰਦਾ ਹੈਗਾ ਜੀ। ਜਿਹੜਾ ਬਠਿੰਡੇ ਹੈਗਾ, ਉੱਥੇ ਵੀ ਇਹਦਾ 872 ਦਾ ਤੇ ਦੂਜੀਆਂ 826, ਸਾਰੀਆਂ ਕਿਸਮਾਂ ਦਾ ਉੱਥੇ ਬੀਜ ਮਿਲੂਗਾ ਜੀ ਆਪਣਾ।
ਹਾਂ ਹਾਂ ਹਾਂ
ਤੇ ਉਹ ਤੋਂ ਬਾਅਦ ਕਿਸਾਨ ਵੀਰ ਜਿਹੜੇ ਹੈਗੇ ਰਿਸਪੈਕਟਿਵ KVK ਤੇ ਜਾ ਕੇ ਸੀਡ ਪ੍ਰਾਪਤ ਕਰ ਸਕਦੇ ਆ। ਜਿਹੜੀ ਆਪਣੀ ਸ਼ਾਪ ਹੈਗੀ ਆ ਯੂਨੀਵਰਸਿਟੀ ਦੀ ਮੇਨ ਕੈਂਪਸ ਦੇ ਵਿੱਚ, ਉੱਥੇ ਵੀ ਇਹਦਾ ਵੈਰਾਈਟੀ ਦਾ ਜਿਹੜਾ PBW 872 ਦਾ ਬੀਜ ਜਿਹੜਾ ਉਹ ਮਿਲੂਗਾ ਜੀ। ਸਾਡੇ ਰਿਸਰਚ ਸਟੇਸ਼ਨਾਂ ਤੇ ਮਿਲੂਗਾ, KVKs ਤੇ ਮਿਲੂਗਾ ਤੇ ਇੱਥੇ ਮੇਨ ਕੈਂਪਸ ਦੇ ਵਿੱਚ ਮੇਲੇ ਤੋਂ ਬਾਅਦ ਵੀ ਬੀਜ ਜਿਹੜਾ ਮਿਲਦਾ ਰਹੂਗਾ। ਪਰ ਬੰਟੀ ਜੀ, ਪਤਾ ਕੀ ਗੱਲ ਹੁੰਦੀ ਆ ਕਿ ਜੇ ਤੁਸੀਂ ਮਤਲਬ ਕਿ ਮੇਲੇ ਤੇ ਸੀਡ ਦਾ ਥੈਲਾ ਨਾ ਨਾ ਲੈ ਕੇ ਗਏ, ਤਾਂ ਪਿੰਡ ਦੇ ਵਿੱਚ ਅਗਲਾ ਕਹਿੰਦਾ, ਯਾਰ ਮੇਲਾ ਤਾਂ ਦੇਖ ਆਇਆ, ਗੱਲ ਜੀ ਨਹੀਂ ਬਣੀ ਹੈਗੀ ਕੁਛ। ਜਦ ਤੱਕ ਤੁਸੀਂ ਆਪਣੇ ਮੋਢੇ ਤੇ ਚੱਕ ਕੇ ਇੱਕ 40 ਕਿਲੋ ਵਾਲਾ ਲੈ ਕੇ, ਅੱਜ ਕੱਲ੍ਹ ਤਾਂ ਲੋਕ ਕਾਰਾਂ 'ਚ ਲੈ ਕੇ ਜਾਂਦੇ, ਪਹਿਲੀ ਗੱਲ ਤਾਂ ਰਹੀ ਨਹੀਂ, ਪਰ ਆਪਾਂ ਨੂੰ ਸੀਡ ਮੇਲੇ ਤੇ ਆ ਕੇ ਲੈ ਕੇ ਜ਼ਰੂਰ ਜਾਣਾ ਚਾਹੀਦਾ, ਤਾਂ ਹੀ ਪਿੰਡ 'ਚ ਪਤਾ ਲੱਗੇ ਕਿ ਮੇਲਾ ਦੇਖ ਕੇ ਆਏ ਆ।
ਬਿਲਕੁਲ ਠੀਕ, ਬਿਲਕੁਲ ਠੀਕ। ਡਾਕਟਰ ਸਾਹਿਬ, ਕਿਸੇ ਨਾਲ ਮਿਲਦਾ ਜੁਲਦਾ ਸਵਾਲ ਹੋਰ ਹੈ ਜੀ, ਕੀ ਆਪਾਂ ਜਿਹੜੀ ਨਵੀਂ ਵੈਰਾਈਟੀ ਇਹਦੀ ਪਾਪੂਲਰ ਦੇ ਵਿੱਚ ਵੀ ਸਿਫਾਰਿਸ਼ ਕੀਤੀ ਹੈ ਜੀ?
ਹਾਂਜੀ, ਪਹਿਲਾਂ ਦੇਖੋ ਦੋ ਹੀ ਵੈਰਾਈਟੀਆਂ ਸੀਗੀਆਂ, PBW 677 ਤੇ PBW 725। ਉਹਨਾਂ ਦੇ ਅੰਦਰ ਆਪਾਂ ਕਹਿੰਦੇ ਸੀ ਜਿਨ੍ਹਾਂ ਨੇ ਪਾਪੂਲਰ ਲਾਇਆ ਤੇ ਉਹਦੇ ਵਿੱਚ ਇਹਦੀ ਬਿਜਾਈ ਕਰ ਸਕਦੇ ਆ। ਪਰ ਕਿਸਾਨ ਵੀਰੋ, ਬਹੁਤ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਦੋ ਕਿਸਮਾਂ ਦੇ ਨਾਲ ਨਾਲ ਇਹ ਜਿਹੜੀ ਨਵੀਂ ਕਿਸਮ ਹੈ PBW 872, ਇਹ ਅਸੀਂ ਤਜਰਬੇ ਕੀਤੇ ਨੇ, ਇਹ ਜਿਹੜੀ ਹੈ ਪਾਪੂਲਰ ਦੇ ਥੱਲੇ ਵੀ ਇਸ ਕਿਸਮ ਨੂੰ ਜਿਹੜਾ ਲਗਾਇਆ ਜਾ ਸਕਦਾ ਤੇ ਇਹਦੇ ਨਾਲ ਆਪਾਂ ਨੂੰ ਰਿਜ਼ਲਟ ਜਿਹੜੇ ਆ ਬਹੁਤ ਵਧੀਆ ਆਉਣਗੇ ਜੀ।
ਬਿਲਕੁਲ ਠੀਕ। ਤੇ ਡਾਕਟਰ ਸਾਹਿਬ, ਉਹਦਾ ਥੋੜ੍ਹੀ ਜਿਹੀ ਕਿਉਂਕਿ ਟਿੱਪਣੀ ਸਾਡੇ ਸਾਥੀਆਂ ਦੀ ਵੀ ਸੀ, ਤੁਹਾਡੇ ਹਿਸਾਬ ਦੇ ਨਾਲ ਜਿਵੇਂ ਤੁਸੀਂ ਦੱਸਿਆ ਪਿਛਲੇ ਸਾਲ ਵੀ ਅਸੀਂ ਜਾਰੀ ਕਰ ਸਕਦੇ ਸੀਗੇ ਹੈ ਸਾਡੇ ਕੋਲ, ਪਰ ਅਸੀਂ ਸਰਪਲਸ ਸੀਡ ਬਣਾਉਣਾ ਚਾਹੁੰਦੇ ਸੀ, ਤਾਂ ਅਸੀਂ ਇਸ ਵਾਰ ਹੁਣ ਜਾਰੀ ਕਰ ਰਹੇ। ਜਿਹੜੇ ਪਿਛਲੇ 2-3 ਸਾਲਾਂ ਦੇ ਦੌਰਾਨ ਇਹਦੇ ਤੁਹਾਡੇ ਆਪ ਦੇ ਤਜਰਬੇ ਰਹੇ ਹੋਣਗੇ, ਇਹਦਾ ਔਸਤ ਝਾੜ ਉਹ ਕਿੰਨਾ ਕੁ ਰਹਿੰਦਾ, ਕਿੰਨਾ ਕੁ ਵੀ ਵਧੀਆ ਥਾਂ ਦੀ ਪਰਫਾਰਮ ਕਰ ਰਹੀ ਹੈ ਜੀ?
ਅਸੀਂ ਉਹੀ ਦੱਸਦੇ ਨੇ ਜੀ, ਜਿੰਨੇ ਵੀ ਅਸੀਂ ਤਜਰਬੇ ਕੀਤੇ ਨੇ, ਸਾਰੇ ਤਜਰਬਿਆਂ ਦੇ ਸਾਰੇ ਆਪਣੇ ਪੰਜਾਬ 'ਚ ਹੋਏ ਨੇ ਸ਼ਰਮਾ ਜੀ, ਤੇ ਉਹ ਸਾਰੇ ਤਜਰਬਿਆਂ ਦੇ ਜਿਹਨੇ ਬਹੁਤ ਵਧੀਆ ਝਾੜ ਦਿੱਤਾ। ਇਹਨੇ ਤਕਰੀਬਨ 826 ਨਾਲੋਂ 3% ਵੱਧ ਝਾੜ ਦਿੱਤਾ ਜੀ ਤੇ DBW 222 ਨਾਲੋਂ ਤਕਰੀਬਨ 11% ਵੱਧ ਝਾੜ ਦਿੱਤਾ ਤੇ PBW 766 ਨਾਲੋਂ ਵੀ 8 ਤੋਂ 9% ਜਿਹੜਾ ਇਹਨੇ ਝਾੜ ਵੱਧ ਦਿੱਤਾ ਜੀ।
ਬਿਲਕੁਲ ਠੀਕ ਹੈ।
ਫਿਰ ਜਿਹੜੇ ਸਾਡੇ ਡੈਪਰੀ ਟ੍ਰਾਇਲ ਹੋਏ ਸੀ ਫਾਰਮਰਸ ਫੀਲਡ ਤੇ, ਉੱਥੇ ਵੀ ਇਹ ਵੈਰਾਈਟੀ ਨੇ ਜਿਹੜਾ ਹੈਗਾ ਸਾਰੀਆਂ ਵੈਰਾਈਟੀਆਂ ਨਾਲੋਂ ਵਧੀਆ ਝਾੜ ਦਿੱਤਾ ਹੈਗਾ ਜੀ। ਇੱਕ ਵਧੀਆ ਕਿਸਮ ਹੈ ਜੀ।
ਚੰਗੀ ਗੱਲ ਹੈ। ਡਾਕਟਰ ਸਾਹਿਬ, ਦੂਜਾ ਮਤਲਬ ਸ਼ੰਕਾ ਹੈ ਤਾਂ ਤੁਹਾਡਾ ਉਹ ਵਿਸ਼ਾ ਨਹੀਂ ਹੈ ਕਿਉਂਕਿ ਤੁਸੀਂ ਬਰੀਡਰ ਹੋ, ਇਹ ਬਿਮਾਰੀਆਂ ਦਾ ਟਾਕਰਾ ਕਰਨ ਦੇ ਕਿੰਨੇ ਕੁ ਸਮਰੱਥ ਹੈ?
ਨਹੀਂ, ਇਹ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਜੀ, ਇਹ ਜਿਹੜੀ ਹੈ ਪੀਲੀ ਜਾਂ ਭੂਰੀ ਕੁੰਗੀ ਦਾ ਕਾਫੀ ਹੱਦ ਤੱਕ ਇਹ ਮੁਕਾਬਲਾ ਕਰ ਸਕਦੀ ਹੈ। ਇਹਦੇ ਵਿੱਚ ਰੈਜ਼ਿਸਟੈਂਸ ਪਾਵਰ ਹੈਗੀ ਹੈ।
ਠੀਕ ਹੈ ਜੀ।
ਕਿਉਂਕਿ ਜਦੋਂ ਬਿਮਾਰੀ ਆਉਂਦੀ ਹੈ, ਜਦੋਂ ਤੱਕ ਇਹ ਆਪਣਾ ਕਾਫੀ ਵਧੀਆ ਤਰੀਕੇ ਨਾਲ ਕੰਮ ਕਰ ਲੈਂਦੀ ਹੈ, ਉਹਨਾਂ ਦਾ ਮੁਕਾਬਲਾ ਕਰ ਸਕਦੀ ਹੈ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ।
ਬਿਲਕੁਲ ਠੀਕ ਹੈ। ਡਾਕਟਰ ਸਾਹਿਬ, ਹੁਣ ਉਸ ਤੋਂ ਇਲਾਵਾ ਨਾਲ ਮਿਲਦਾ ਜੁਲਦਾ ਸਵਾਲ ਇੱਕ ਇਹ ਵੀ ਆਉਂਦਾ, ਕਿਉਂਕਿ ਪਿੱਛੇ ਜੇ ਅਸੀਂ ਚਲੋ ਹੁਣ ਵੀ ਅਸੀਂ ਥੋੜ੍ਹਾ ਜਿਹਾ ਉਹਦੇ ਟਰਬੂਲੈਂਟ ਵੀ ਟਾਈਮ 'ਚ ਨਿਕਲ ਰਹੇ ਹਾਂ, ਹੈ ਨਾ?
ਜੀ।
ਖਾਸ ਕਰਕੇ ਹੜ੍ਹਾਂ ਦੀ ਮਾਰ, ਚਲੋ ਸਾਰੇ ਅਸੀਂ ਪਰਿਵਾਰ ਦੇ ਮੈਂਬਰ ਤੁਹਾਡੇ ਸਾਰਿਆਂ ਦੇ ਨਾਲ ਹੀ ਹੈ, ਜਿਹੜੇ ਪਾਸੇ ਵੀ ਇਹਦੀ ਮਾਰ ਪਈ ਵੀ ਹੈ। ਹੁਣ ਉਸ ਤੋਂ ਪਹਿਲਾਂ ਜਿਹੜਾ ਟਾਈਮ ਆਇਆ ਸੀ, ਉਹ ਕਰੋਨਾ ਯੁੱਗ ਆਇਆ ਸੀ, ਉਦੋਂ ਜਿੰਕ ਦੀ ਬੜੀ ਵੀ ਲੋੜ ਹੁੰਦੀ ਸੀ। ਕੋਈ ਜਿੰਕ ਸਪੈਸ਼ਲ ਕੋਈ ਵੈਰਾਈਟੀ ਆਪਣੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਵੀ ਸਿਫਾਰਿਸ਼ ਕੀਤੀ ਹੈ ਜੀ?
ਹਾਂਜੀ, ਮੈਂ ਸ਼ਰਮਾ ਜੀ ਇੱਥੇ ਗੱਲ ਦੱਸਦਾ ਕਿ ਪਹਿਲਾਂ ਆਪਾਂ ਨੇ ਵੈਰਾਈਟੀ ਦਿੱਤੀ ਸੀਗੀ PBW1 zinc. ਆਪਣੀ ਯੂਨੀਵਰਸਿਟੀ ਸਾਰੇ ਹਿੰਦੁਸਤਾਨ ਦੇ ਵਿੱਚ ਪਹਿਲਾ ਇੰਸਟੀਚਿਊਟ ਸੀ ਜਿਹਨੇ ਜ਼ਿੰਕ ਦੇ ਨਾਲ ਰਿਲੇਟਡ ਵੈਰਾਈਟੀ ਦਿੱਤੀ ਸੀ। ਜ਼ਿੰਕ ਦਾ ਦੇਖੋ ਸਾਰੀਆਂ ਕਣਕਾਂ 'ਚ ਹੁੰਦਾ ਜੀ, ਪਰ ਉਹਦੀ ਅਵੇਲੇਬਿਲਟੀ ਤਾਂ ਹੁੰਦੀ ਹੈ ਜੇ ਕਿਸੇ ਉਹਦੇ ਜ਼ਿੰਕ ਵੱਧ ਹੋਵੇ ਜੀ। ਤੇ ਅਸੀਂ ਜਿਹੜੀ ਦੂਜੀ ਉਸ ਤੋਂ ਬਾਅਦ PBW zinc 1 ਤੋਂ ਬਾਅਦ ਜਿਹੜੀ ਅਗਲੀ ਕਿਸਮ ਦਿੱਤੀ ਆ, ਉਹ PBW zinc 2 ਹੈ ਜੀ। ਇਹ ਜਿਹੜੀ ਕਿਸਮ ਹੈ, ਇਹਦਾ ਝਾੜ ਵੀ ਬਹੁਤ ਵਧੀਆ ਹੈਗਾ ਤੇ ਇਹਦੇ ਵਿੱਚ ਜਿਹੜੀ ਜ਼ਿੰਕ ਦੀ ਮਾਤਰਾ ਹੈਗੀ ਆ, ਦੂਜੀਆਂ ਕਿਸਮਾਂ ਨਾਲੋਂ ਵੱਧ ਹੈ। ਤੇ ਮੇਨ ਗੱਲ ਜਿਹੜੀ ਮੈਂ ਦੱਸਣੀ ਚਾਹੁੰਦਾ, ਦੇਖੋ ਤੁਸੀਂ ਹੁਣ ਕਰੋਨਾ ਦੀ ਗੱਲ ਕੀਤੀ ਹੈ ਜੀ। ਕਰੋਨਾ ਦੇ ਵਿੱਚ ਕੀ ਹੁੰਦਾ ਸੀ, ਡਾਕਟਰ ਆਪਾਂ ਨੂੰ ਸਾਰਿਆਂ ਨੂੰ ਕਹਿ ਦਿੰਦੇ ਸੀ ਕਿ ਤੁਸੀਂ ਜੀ ਸਟ੍ਰਿਪਸ ਲਓ, ਹੈ ਨਾ, ਗੋਲੀਆਂ ਲਓ ਦੀਆਂ ਜਿਹੜੀਆਂ ਜ਼ਿੰਕ ਵਾਲੀਆਂ ਹੈਗੀਆਂ, ਉਹ ਤੁਹਾਨੂੰ ਤਕਰੀਬਨ ਜੇ ਚੰਗੀ ਕੰਪਨੀ ਦੀਆਂ ਲੈਣੀਆਂ, 150-200 ਰੁਪਏ ਦੀ ਇੱਕ ਸਟ੍ਰਿਪਸ ਆਉਂਦੀ ਸੀ, ਕਿਤੇ 10-15 ਦਾ ਹੁੰਦੀਆਂ ਜੀ ਉਹਦੇ ਵਿੱਚ।
ਠੀਕ ਹੈ, ਬਿਲਕੁਲ।
ਤੇ ਉਹ ਬਹੁਤ ਜ਼ਿਆਦਾ ਖਰਚ ਵੱਧਦਾ ਸੀ ਆਪਣਾ। ਪਰ ਹੁਣ ਜਦੋਂ ਆਪਾਂ ਰੋਟੀ ਤਾਂ ਖਾਣੀ ਹੋਏ ਜੀ, ਰੋਟੀ ਖਾਣ ਦੇ ਨਾਲ ਨਾਲ ਜੇ ਆਪਾਂ ਨੂੰ ਜ਼ਿੰਕ ਵੀ ਨਾਲ ਮਿਲਦਾ ਹੈ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਜੀ ਆਪਣੇ ਲਈ।
ਬਿਲਕੁਲ ਠੀਕ।
ਤਾਂ ਕਰਕੇ ਇਹ ਹੈ ਕਿ ਜੇ ਕਿਸਾਨ ਵੀਰਾਂ ਨੂੰ ਮੈਂ ਦੱਸ ਦਵਾਂ ਕਿ ਸਾਡੀ ਜਿਹੜੀ ਕਿਸਮ ਹੈ PBW zinc 2, ਜਿਹੜੀ ਅਸੀਂ 2 ਸਾਲ ਪਹਿਲਾਂ ਦਿੱਤੀ ਸੀ, ਉਹਦਾ ਬੀਜ ਵੀ ਜਿਹੜਾ ਹੈਗਾ ਕਿਸਾਨ ਮੇਲੇ ਤੇ, ਜਿਹੜਾ ਕੱਲ ਪਰਸੋਂ ਆਪਣਾ ਕਿਸਾਨ ਮੇਲਾ ਹੈਗਾ, ਉਹਦੇ ਤੇ ਖੁੱਲੀ ਤਰ੍ਹਾਂ ਨਾਲ ਮਿਲੂਗਾ, ਕੋਈ ਉਹਦੇ 'ਚ ਪ੍ਰੋਬਲਮ ਨਹੀਂ ਹੈਗੀ। ਉਹਦਾ ਝਾੜ ਵੀ ਤਕਰੀਬਨ 23 ਕੁਇੰਟਲ ਦੇ ਨੇੜੇ ਤੇੜੇ ਹੈਗਾ, ਉਹਨੂੰ ਕੋਈ ਬਿਮਾਰੀ ਵੀ ਨਹੀਂ ਪੈਂਦੀ ਤੇ ਉਹਦਾ ਕੱਦ ਵੀ ਜਿਹੜਾ ਹੈਗਾ ਤਕਰੀਬਨ 100 ਸੈਂਟੀਮੀਟਰ ਦੇ ਨੇੜੇ ਹੈ।
ਬਿਲਕੁਲ ਠੀਕ ਹੈ। ਅੱਛਾ ਡਾਕਟਰ ਸਾਹਿਬ, ਇੱਕ ਹੋਰ, ਕਿਉਂਕਿ ਕਣਕਾਂ ਦੀ ਆਪਾਂ ਕਿਸਮਾਂ ਦੀ ਗੱਲ ਕਰਦੇ ਹਾਂ, ਇੱਕ ਆਪਾਂ ਲੁਧਿਆਣੇ ਬੈਠੇ ਜਾਂ ਹੋਰ ਵੀ ਬੜੀਆਂ ਥਾਵਾਂ ਤੇ ਉਹ ਬੜਾ ਵੀ ਇਹ ਰੌਲਾ ਪੈਂਦਾ, ਇਹ ਮੱਧ ਪ੍ਰਦੇਸ਼ੀ ਕਣਕ ਹੈ ਜੀ, ਰੇਨ ਫੈਡ ਏਰੀਆ ਦੀ ਕਣਕ ਹੈ ਜੀ, ਇਹਦੇ 'ਚ ਖੁਰਾਕੀ ਤੱਤ ਜ਼ਿਆਦਾ ਨੇ ਜੀ, ਵਗੈਰਾ ਵਗੈਰਾ, ABCD।
ਹਾਂਜੀ।
ਆਪਾਂ ਉਹਦੇ ਜਿਵੇਂ ਕਹਿਣ ਨੂੰ ਕਹਿਣਾ, ਚਲੋ ਆਪਾਂ ਨੂੰ ਤਾਂ ਪਤਾ ਹੈ ਵੀ ਐਜ਼ ਅ ਸਾਇੰਟਿਸਟ ਮੱਧ ਪ੍ਰਦੇਸ਼ੀ ਕਣਕ ਹੈ, ਵੀ ਆਪਣੇ ਦੂਜੀਆਂ ਵੈਰਾਈਟੀ ਜਿਹੜੀਆਂ ਹੈਗੀਆਂ, ਉਹਦੇ ਬਰਾਬਰ ਕੋਈ ਵੈਰਾਈਟੀ ਆਪਣੀ ਵੀ ਰਿਕਮੈਂਡ ਕੀਤੀ ਹੋਈ ਹੈ ਜੀ?
ਹਾਂਜੀ ਸ਼ਰਮਾ ਜੀ, ਉਹ ਨਾ ਹੁਣ ਗੱਲ ਪੁਰਾਣੀ ਹੋ ਗਈ ਮੱਧ ਪ੍ਰਦੇਸ਼ ਤੋਂ ਕਿ ਉੱਥੋਂ ਲੋਕ ਲਿਆਉਣ, ਉਹ ਕਰਨ, ਹੈ ਨਾ। ਹੁਣ ਆਪਣੀ ਹੀ ਯੂਨੀਵਰਸਿਟੀ ਨੇ ਇੱਕ ਬਹੁਤ ਵਧੀਆ ਕਿਸਮ ਦਿੱਤੀ ਹੈ, ਉਹਦਾ ਨਾਂ ਹੈਗਾ PBW ਚਪਾਤੀ 1।
ਜੀ।
ਇਹ ਜਿਹੜੀ ਕਿਸਮ ਹੈ, ਇਹ ਪੂਰੀ ਤਰ੍ਹਾਂ ਮੁਕਾਬਲਾ ਤਾਂ ਛੱਡੋ, ਉਹਨਾਂ ਨਾਲੋਂ ਵੀ ਵੱਧ ਵਧੀਆ ਹੈਗੀ ਆ।
ਠੀਕ ਹੈ ਜੀ।
ਕਿਉਂਕਿ ਸਭ ਤੋਂ ਵੱਧ ਗੱਲ ਇਹ ਕੀ ਹੁੰਦੀ ਹੈ ਸ਼ਰਮਾ ਜੀ ਕਿ ਰੋਟੀ ਜਿਹੜੀ ਆ ਸਵਾਦ ਹੈਗੀ ਆ ਜੀ। ਇਹਦੀ ਜਿਹੜੀ ਰੋਟੀ ਫੁੱਲਵੀਂ ਬਣਦੀ ਹੈ, ਚਿੱਟੇ ਰੰਗ ਦੀ ਬਣਦੀ ਹੈ, ਸਵਾਦ ਬਣਦੀ ਹੈ। ਹੁਣ ਦੂਜੀ ਗੱਲ ਹੈ, ਦੇਖੋ ਆਪਣੇ ਘਰਾਂ 'ਚ ਸਾਰੇ ਅੱਜ ਕੱਲ੍ਹ ਜੌਬ ਕਰਨ ਲੱਗ ਗਏ, ਲੇਡੀਜ਼ ਵੀ ਜਾ ਰਹੀਆਂ ਨੇ, ਹੈ ਨਾ, ਜੌਬ ਤੇ। ਤੇ ਆਟਾ ਗੁੰਨਣ ਦਾ ਮੈਂ ਮੇਨ ਗੱਲ ਦੱਸ ਰਿਹਾ ਕਿ ਜੇ ਇਹਦਾ 24 ਤੋਂ 48 ਘੰਟੇ ਆਟਾ ਗੁੰਨ ਕੇ ਆਪਾਂ ਫ੍ਰਿਜ 'ਚ ਰੱਖ ਦਈਏ ਨਾ, ਤੇ ਉਹ ਕਾਲਾ ਨਹੀਂ ਹੁੰਦਾ ਹੈਗਾ।
ਤੇ ਸਭ ਦੂਜੀ ਗੱਲ ਇਹ ਹੈ ਕਿ ਇਹ ਵੈਰਾਈਟੀ ਜਿਹੜੀ ਹੈਗੀ ਹੈ, ਜਿੱਦਾਂ ਮੈਂ ਦੱਸਿਆ, ਰੋਟੀ ਵੀ ਇਹਦੀ ਟੇਸਟੀ ਬਣਦੀ ਆ। ਦੇਖੋ, ਦਾਲ ਸਬਜ਼ੀ ਨਾਲ ਖਾ ਕੇ ਰੋਟੀ ਦਾ ਤਾਂ ਆਪਾਂ ਅੰਦਾਜ਼ਾ ਨੂਣ ਮਿਰਚ ਦਾ ਹੀ ਆਊਗਾ।
ਬਿਲਕੁਲ ਠੀਕ।
ਤੇ ਸਵਾਦ ਤਾਂ ਉਹ ਆਉਂਦਾ ਜਦ ਆਪਾਂ ਪਿੰਡਾਂ ਦੇ ਵਿੱਚ ਜਾਂ ਆਪਾਂ ਨਾਰਮਲੀ ਚਾਹ ਦੇ ਨਾਲ ਰੋਟੀ ਖਾ ਕੇ ਦੇਖੀਏ ਜਾਂ ਉੱਦਾਂ ਹੈ ਨਾ ਸੁੱਕੀ ਰੋਟੀ ਖਾਈਏ, ਫਿਰ ਉਹਦੇ ਸਵਾਦ ਦਾ ਪਤਾ ਲੱਗਦਾ।
ਬਿਲਕੁਲ ਠੀਕ।
ਇਹ ਜਿਹੜੀ ਕਿਸਮ ਹੈ PBW ਚਪਾਤੀ, ਉਹਦਾ ਬੀਜ ਵੀ ਆਪਣੇ ਮੇਲੇ ਤੇ ਇੱਥੇ ਵੀ ਮਿਲੂਗਾ, ਬਾਅਦ ਵਿੱਚ ਵੀ ਅਵੇਲੇਬਲ ਹੋਊਗਾ। ਤੇ 10 ਕਿਲੋ ਦੀ ਪੈਕਿੰਗ ਹੈਗੀ ਹੈ, 20 ਕਿਲੋ ਦੀ ਵੀ ਪੈਕਿੰਗ ਹੈਗੀ ਹੈ, ਤੇ ਕਿਸਾਨ ਵੀ ਆਰਾਮ ਨਾਲ ਉਹ ਬੀਜ ਲੈ ਸਕਦੇ ਨੇ। ਮਤਲਬ ਉਹ ਆਪਣਾ ਜਿਹੜਾ ਸੀਗਾ ਨਾ ਮੱਧ ਪ੍ਰਦੇਸ਼ ਤੋਂ ਹੀ ਲਿਆਉਣਾ ਹੋਗਾ, ਉਹ ਹੁਣ ਗੱਲ ਪੁਰਾਣਾ ਸਮੇਂ ਦੀ ਗੱਲ ਹੋ ਗਈ। ਹੁਣ ਆਪਣੀ ਕਿਸਮ ਜਿਹੜੀ ਆ ਆ ਚੁੱਕੀ ਹੈ ਜੀ, ਜਿਹੜੀ ਬਹੁਤ ਵਧੀਆ ਕਿਸਮ ਹੈ।
ਬਿਲਕੁਲ ਜੀ ਬਿਲਕੁਲ, ਇਹ ਆਰਥਿਕ ਤੌਰ ਤੇ ਆਪਣੇ ਖੋਰਾ ਲਾਉਣ ਵਾਲੀ ਗੱਲ ਹੀ ਹੈ, ਹੈ ਨਾ? ਮੱਧ ਪ੍ਰਦੇਸ਼ ਕਣਕ ਦੁੱਗਣੇ ਭਾਅ ਤੇ ਖਰੀਦੀ ਆਪਾਂ। ਡਾਕਟਰ ਸਾਹਿਬ, ਇੱਕ ਕਿਉਂਕਿ ਮੈਂ ਕਿਸੇ ਦਾ ਉਹ ਛੱਡਣ ਲਈ ਜਦੋਂ ਤੁਸੀਂ ਆਏ ਹੋ ਵੀ ਹਨਾ ਲਾਹਾ ਲਈਏ, ਕੱਲ ਮੇਲੇ 'ਚ ਅਸੀਂ ਇਹ ਫਿਰ ਚਲਾਵਾਂਗੇ ਵਾਰਤਾਲਾਪ ਜਿਹੜੀ ਹੈਗੀ ਹੈ।
ਜੀ।
ਬਿਸਕੁਟ ਬਣਾਉਣ ਦੇ ਲਈ ਕੋਈ ਖਾਸ ਕਿਸਮ ਪੀਏ ਨੂੰ ਰਿਕਮੈਂਡ ਕੀਤੀ ਹੋਵੇ?
ਹਾਂਜੀ, ਦੇਖੋ, ਆਪਾਂ ਝਾੜ ਦੀਆਂ ਕਿਸਮਾਂ ਤਾਂ ਸ਼ਰਮਾ ਜੀ ਦੇਈ ਜਾਂਦੇ ਆ, ਹਨਾ?
ਬਿਲਕੁਲ ਠੀਕ ਹੈ ਜੀ।
ਪਹਿਲਾਂ 826 ਦਿੱਤੀ ਸੀਗੀ, ਉਹਦਾ ਦੇਖ ਲਓ, 826 ਜਿਹੜੀ ਦਿੱਤੀ ਸੀਗੀ, ਉੱਥੇ ਮੈਂ ਮਾੜੀ ਜਿਹੀ ਇੱਕ ਗੱਲ ਜੋੜ ਦਵਾਂ ਤੁਹਾਡੀ ਗੱਲ ਬਿਸਕੁਟ ਵਾਲੀ ਕਰਨ ਤੋਂ ਪਹਿਲਾਂ। ਜਿਹੜੀ ਵੀ ਆਪਾਂ PBW 826 variety 3 ਸਾਲ ਪਹਿਲਾਂ ਦਿੱਤੀ ਸੀਗੀ, ਉਹਦਾ ਝਾੜ ਜਿਹੜਾ ਨਾ ਪਿਛਲੇ ਸਾਲ ਜੇ ਦੂਜੀਆਂ ਵੈਰਾਈਟੀਆਂ ਦੇ ਵਿੱਚ ਕੰਪੈਰੀਜ਼ਨ ਕੀਤਾ ਜਾਵੇ ਤਾਂ ਉਹਦਾ 2 ਕੁਇੰਟਲ ਝਾੜ ਦੂਜੀਆਂ ਵੈਰਾਈਟੀਆਂ ਨਾਲੋਂ ਵੱਧ ਰਿਹਾ। ਤੇ ਇਹਦੇ ਨਾਲ ਇੱਕ ਗੱਲ ਹੋਰ ਹੈ ਜੀ, ਪਿਛਲੇ ਸਾਲ ਜਿਹੜੀ ਆਪਣੀ ਐਵਰੇਜ ਰਹੀ ਹੈ ਨਾ ਪੰਜਾਬ ਦੀ ਝਾੜ ਦੀ, ਉਹ ਤਕਰੀਬਨ 53 ਕੁਇੰਟਲ ਪਰ ਹੈਕਟੇਅਰ ਰਹੀ ਹੈ ਜੀ, ਜਿਹੜਾ ਕਿ ਪਿਛਲੇ ਸਾਰੇ ਸਾਲਾਂ ਦਾ ਰਿਕਾਰਡ ਹੈ।
ਠੀਕ ਹੈ।
ਅੱਜ ਤੱਕ ਇੰਨੀ ਐਵਰੇਜ ਜਿਹੜੀ ਹੈ ਪੰਜਾਬ ਦੀ ਆਈ ਨਹੀਂ ਹੈਗੀ। ਉਹਦੇ 'ਚ ਕਿਹਦਾ ਯੋਗਦਾਨ? ਜਿਹੜੀ ਹਾਈ ਯੀਲਡਿੰਗ ਵੈਰਾਈਟੀਜ਼ ਆਪਾਂ ਦਿੱਤੀਆਂ ਨੇ। ਹੁਣ 826 ਪਿਛਲੇ 40% ਏਰੀਆ ਦੇ ਵਿੱਚ ਸੀਗੀ ਤੇ ਉਹਦਾ ਇੰਨਾ ਅਸਰ ਰਿਹਾ। ਇਹਦੇ ਨਾਲ ਕੀ ਹੋਇਆ ਕਿ ਜਿਹੜੇ ਆਪਣੇ ਫਾਰਮਰ ਦੀ ਆਰਥਿਕਤਾ ਸੀ ਨਾ, ਉਹ ਵੀ ਉਹਨੂੰ ਵੀ ਬਹੁਤ ਹੁਲਾਰਾ ਮਿਲਿਆ, ਕਿਉਂਕਿ ਦੂਜੀਆਂ ਕਿਸਮਾਂ ਨਾਲੋਂ 2 ਕੁਇੰਟਲ ਵੱਧ ਝਾੜ ਦਿੱਤਾ ਤੇ ਤਕਰੀਬਨ 1280 ਕਰੋੜ ਦਾ ਫਾਰਮਰਜ਼ ਨੂੰ ਆਪਣੇ ਨੂੰ ਫਾਇਦਾ ਹੋਇਆ। ਇਹ ਗੱਲ ਹੈ ਨਾ ਜੀ। ਤਾਂ ਮੈਂ ਦੱਸਦਾ ਸੀਗਾ ਕਿ ਝਾੜ ਦੇ ਨਾਲ ਨਾਲ ਹੁਣ ਆਪਾਂ ਗੁਣਵੱਤਾ ਵਾਲੇ ਪਾਸੇ ਵੀ ਹੋਏ ਆ। ਜਿੱਦਾਂ ਮੈਂ ਦੱਸਿਆ ਕਿ ਚਪਾਤੀ ਇੱਕ ਦਿੱਤੀ ਆਪਾਂ ਨੇ, ਉਹ ਤੋਂ ਬਾਅਦ ਦੂਜੀ ਆਪਣਾ ਜ਼ਿੰਕ 2 ਦਿੱਤੀ ਹੈ। ਉਸ ਤਰ੍ਹਾਂ ਹੀ ਜਿਹੜੀ ਬਿਸਕਿਟ PBW biscuit 1 ਵਾਲੀ ਵੈਰਾਈਟੀ ਹੈ ਨਾ ਜੀ, ਇਹ ਵੀ ਇੱਕ ਬਹੁਤ ਵਧੀਆ ਕਿਸਮ ਹੈ ਬਿਸਕਿਟ ਬਣਾਉਣ ਵਾਸਤੇ, ਕੁਕੀਜ਼ ਬਣਾਉਣ ਵਾਸਤੇ ਇਹ ਇੱਕ ਬਹੁਤ ਹੀ ਵਧੀਆ ਕਿਸਮ ਹੈ, ਕਿਉਂਕਿ ਉਹਦੇ ਨਾਲ ਸੌਫਟ ਦਾਣੇ ਚਾਹੀਦੇ ਹੁੰਦੇ ਨੇ।
ਬਿਲਕੁਲ ਠੀਕ ਹੈ।
ਉਹ ਕਰੈਕਟਰ ਅਲੱਗ ਨੇ ਬਿਸਕਿਟ ਵਾਸਤੇ। ਤੇ ਇਹ ਵੈਰਾਈਟੀ ਸਪੈਸੀਫਿਕਲੀ ਬਿਸਕਿਟ ਵਾਸਤੇ ਦਿੱਤੀ ਹੈ। ਕੰਪਨੀਆਂ ਦੀਆਂ ਸਾਡੇ ਨਾਲ ਗੱਲ ਹੋ ਰਹੀ ਹੈ। ਦੇਖੋ, ਫਾਰਮਰ ਤਾਂ ਕੱਲਾ ਬਿਸਕਿਟ ਬਣਾ ਨਹੀਂ ਸਕਦਾ ਹੈਗਾ ਜਾਂ ਛੋਟੇ ਲਘੂ ਉਦਯੋਗ ਸ਼ੁਰੂ ਕਰੂਗਾ, ਛੋਟੇ ਪੱਧਰ ਤੇ ਸ਼ੁਰੂ ਕਰੂਗਾ, ਉਹਦੇ ਵਾਸਤੇ ਇਹ ਜਿਹੜੀ PBW biscuit 1 ਕਿਸਮ ਹੈ ਸ਼ਰਮਾ ਜੀ, ਬਹੁਤ ਵਧੀਆ ਕਿਸਮ ਹੈ। ਇਹਦਾ ਝਾੜ ਵੀ ਵਧੀਆ ਹੈਗਾ, ਇਹਨੂੰ ਕੋਈ ਬਿਮਾਰੀ ਵੀ ਨਹੀਂ ਲੱਗਣੀ ਹੈਗੀ ਤੇ ਇਹ ਤੋਂ ਜਿਹੜੇ ਬਿਸਕਿਟ ਬਣਦੇ ਆ ਨਾ ਜੀ, ਉਹ ਵੀ ਬਹੁਤ ਹੀ ਵਧੀਆ ਸਿਸਟਮ ਦੇ ਬਣਦੇ ਹੈਗੇ ਨੇ।
ਬਿਲਕੁਲ ਠੀਕ ਜੀ, ਕਿਉਂਕਿ ਹੁਣ ਆਪਾਂ ਜੇ ਕਹੀਏ ਵੀ ਜਿਵੇਂ ਤੁਹਾਡੇ ਵਰਗੇ ਵਿਗਿਆਨੀ ਆ, ਹੁਣ ਆਪਾਂ ਫੂਡ ਸਿਕਿਉਰਿਟੀ ਤੋਂ ਇਲਾਵਾ ਨਿਊਟ੍ਰੀਸ਼ਨ ਸਿਕਿਉਰਿਟੀ ਵਾਲੇ ਪਾਸੇ ਵੀ ਆਪਾਂ ਕਦਮ ਰੱਖ ਰਹੇ ਹਾਂ ਤੇ ਚਾਹੀਦਾ ਵੀ ਜ਼ਰੂਰੀ ਹੈ। ਹੁਣ ਫੂਡ ਸਿਕਿਉਰਿਟੀ ਤਾਂ ਆ ਚੁੱਕੀ ਹੈ, ਹੁਣ ਨਿਊਟ੍ਰੀਸ਼ਨ ਸਿਕਿਉਰਿਟੀ, ਉਹਦੇ ਲਈ ਤੁਸੀਂ ਕਿਸ ਵਾਲੇ ਪਾਸੇ ਲੱਗੇ ਹੋਏ ਹੋ। ਚੰਗੀ ਗੱਲ ਹੈ, ਚੰਗਾ ਮੌਕਾ ਹੈ। ਗੁਰਜੀਤ ਸਿੰਘ ਚੀਮਾ ਜੀ ਦਾ 826 ਬਾਰੇ ਚੰਗਾ ਵਿਚਾਰ ਹੈ ਜੀ, ਕਹਿੰਦੇ ਬੜੀ ਵਧੀਆ ਕਿਸਮ ਹੈ ਜੀ।
ਖੈਰ, ਇਹ ਤੁਹਾਡੇ ਕੋਲ ਮਰਜ਼ੀ ਹੈ, ਤੁਸੀਂ ਜਿਹੜੀ ਕਿਸਮ ਲਾਉਣੀ ਹੈ, 826 ਲਾਉਣੀ, ਦੂਜੀ ਨਵੀਂ ਲਾਉਣੀ ਹੈ, ਉਹ ਹਰ ਇੱਕ ਬੰਦੇ ਦਾ ਆਪਣੇ ਐਕਸਪੀਰੀਅੰਸ ਹੈ।
ਹਾਂਜੀ।
ਤੁਸੀਂ ਬੜੀ ਵਧੀਆ ਜਾਣਕਾਰੀ ਸਾਡੇ ਪਾਠਕਾਂ ਨਾਲ ਸਾਂਝੀ ਕੀਤੀ। ਤੁਹਾਡਾ ਸਟੂਡੀਓ ਚ ਬਹੁਤ ਧੰਨਵਾਦ ਤੁਹਾਡਾ।